ਅੱਗੇ ਨੂੰ ਹੁਣ ਕਰਦੇ ਹਾਂ ਜੀ ਜੀ ਦੋੜਾ ਕੈਮਰਾ ਤਾਂ ਹੇਠੇ ਕਰ ਲਾ ਮੇਰਾ ਭਰਾ ਲੰਕੜੀ ਅੱਜ ਜੀ ਦੇ ਸਾਈਡ ਤੋਂ ਜਿਸ ਤਰੀਕੇ ਦੇ ਨਾਲ ਅਵੇਅਰ ਕੀਤਾ ਜਾ ਰਿਹਾ ਕਿਉਂਕਿ ਜਿਹੜੇ ਲੋਕਾਂ ਨੇ ਸੀਟ ਬੈਲਟ ਲਾਈਆ ਤਾਂ ਉਹਨਾਂ ਨੂੰ

ਕਿ ਆਪਾਂ ਰੋਡ ਦੀ ਜਿਹੜੀ ਅੱਖਾਂ ਬਾਰਨਾ ਕਰਦੇ ਸੀਗੇ ਉਹ ਤੋਂ ਉਹ ਬਹੁਤ ਮੁਵਾਕਾ ਨਮੇ ਸਾਧੀਆਂ ਤੇ ਇਹ ਐਸਐਸਪੀ ਤਰਿਆਲਾ ਵੱਲੋਂ ਟ੍ਰੈਫਿਕ ਦਾ ਇਹ ਚਲਾਇਆ ਗਿਆ ਜੀ ਤੁਸੀਂ ਲੋਕਾਂ ਨੂੰ ਜਨਾਮ ਕਰਦੇ ਹੋ ਅੱਜ ਸਾਰੇ ਆਨਰ ਕਰੋ ਅੱਜ ਸਾਰਾ ਪੱਲਾ ਕਰੋ ਥੈਂਕ ਯੂ ਸਰ ਇਹਦਰ ਪਿੱਛੇ ਹਾਂ ਦਾ ਯਾਰ ਤਾਂ ਚੱਲਦੀ ਹੈ ਨਾ ਜੀ ਤੇ ਸਰਵਲ ਬਹੁਤ ਵਧੀਆ ਐਫਰਟ ਕਰਾਇਆ ਜਾ ਰਿਹਾ ਨਵੇਂ ਸਾਲ ਤੇ ਜਿਵੇਂ ਆਪਾਂ ਦੇਖਿਆ ਵੀ ਬੰਦੇ ਬਹੁਤ ਜ਼ਿਆਦਾ ਮੋਟੀਵੇਟ ਹੋਏ ਨੇ ਤੇ ਇਹ ਬੱਚਾ ਜਿਵੇਂ ਯੂਥ ਰੁਕਿਆ ਸੀਗਾ ਆਪਾਂ ਜਿਹੜਾ ਵੀ ਬੰਦਾ ਬੈਲਟ ਲਾ ਕੇ ਜਾਂਦਾ ਤਾਂ ਉਹਨਾਂ ਨੂੰ ਸਰ ਮੋਟੀਵੇਟ ਕਰ ਰਹੇ ਨੇ ਵੀ ਇਦਾਂ ਇਹਨੂੰ ਹੋਰ ਅੱਗੇ ਵਧਾਓ ਸਾਰਿਆਂ ਨੂੰ ਗਾਈਡ ਕਰੋ ਤੇ ਜਿਵੇਂ ਆ ਟਰਾਲੀਆਂ ਵਗੈਰਾ ਦੇ ਕੋਈ ਲਾਈਟ ਨਹੀਂ ਕੋਈ ਰਿਫਲੈਕਟਰ ਨਹੀਂ ਉਹ ਰਿਫਲੈਕਟਰ ਦਿੱਤੇ ਗਏ ਨੇ ਜੀ ਸਾਡੇ ਵੱਲੋਂ ਵੀ ਲਾਓ ਤੇ ਵੀ ਕੱਲੋਂ ਕੋਈ ਵੀ ਮਿਸ ਹੈਪਨਿੰਗ ਹੁੰਦੇ ਕੋਈ ਵੀ ਐਕਸੀਡੈਂਟ ਹੁੰਦਾ ਜਿੰਨਾ ਵੱਧ ਤੋਂ ਵੱਧ ਅਵੋਇਡ ਹੋ ਸਕੇ ਆਪਾਂ ਉਹ ਕਰਦੇ ਆ। ਪੰਜਾਬ ਪੁਲਿਸ ਟ੍ਰਾਫਿਕ ਪੁਲਿਸ ਵਾਲੋ ਜਿਹੜੇ ਫੁੱਲ ਦਿੱਤੇ ਜਾ ਰਹੇ ਨੇ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਏਡੀਜੀਪੀ ਸਾਹਿਬ ਟ੍ਰਾਫਿਕ Shri A S Rai ਹਰਾਂ ਵੱਲੋਂ ਟ੍ਰਾਫਿਕ ਦੇ ਰਿਗਾਰਡਿੰਗ ਹਦਾਇਤਾਂ ਆਂਦੀਆਂ ਰਹਿੰਦੀਆਂ ਨੇ ਕਿ ਨਵੇਂ ਸਾਲ ਤੇ ਕੁਝ ਜਿਹੜੇ ਆਪਾਂ ਚਲਾਨਟਾ ਕਰਦੀਆਂ ਕੁਝ ਜਿਹੜੇ ਵਧੀਆ ਡਰਾਈਵਿੰਗ ਕਰਦੇ ਨੇ ਜਾਂ ਕਾਇਦੇ ਕਾਨੂੰਨ ਚ ਰਹਿੰਦੇ ਨੇ ਵੀ ਉਹਨਾਂ ਨੂੰ ਥੋੜਾ ਆਨਰ ਕੀਤਾ ਜਾਵੇ। ਉਹ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਨਾਨਕ ਸਿੰਘ ਜੀ ਹੋਰਾਂ ਵੱਲੋਂ ਸਾਨੂੰ ਹਦਾਇਤ ਹੋਈ ਕਿ ਵੀ ਫਲਾਵਰਿੰਗ ਕੀਤੀ ਜਾਵੇ। ਬੁਲਦਸਤੇ ਦਿੱਤੇ ਜਾਣ। ਫਲਾਵਰ ਦਿੱਤੇ ਜਾਣ ਜਿਹੜੇ ਰੂਲਾਂ ਦੀ ਪਾਲਣਾ ਕਰਦੇ ਨੇ ਆਪਣੇ ਆਪ। ਚਲਾਨ ਤਾਂ ਪਰੋਜ ਕਰਨੇ ਹੋਣਗੇ। ਉਸ ਲੜੀ ਦੇ ਤਹਿਤ ਅੱਜ ਅਸੀਂ ਜਿਹੜਾ ਹੈ ਬਾਈਪਾਸ ਹੈ ਸਾਊਥਰਨ ਉੱਥੇ ਸਾਡਾ ਜਿਹੜਾ ਨਾਕਾ ਚੱਲਦਾ ਹੈਗਾ ਸਪੀਡ ਰਡਾਰ ਵਾਲਾ ਉੱਥੇ ਅਸੀਂ ਪਹੁੰਚ ਕੇ ਤੇ ਲੋਕਾਂ ਨੂੰ ਆਪਣਾ ਸਪੀਡ ਵਗੈਰਾ ਚੈੱਕ ਕੀਤੀ ਜਿਨ੍ਹਾਂ ਨੇ ਸੀਟ ਬੈਲਟਾਂ ਵਗੈਰਾ ਬੰਨੀਆਂ ਹੋਈਆਂ ਸੀਆਂ ਤੇ ਅੰਡਰ ਲਿਮਿਟ ਸੀਗੇ ਉਹਨਾਂ ਨੂੰ ਅਸੀਂ ਫਿਰ ਆ ਗੁਲਾਬ ਦੇ ਫੁੱਲ ਦੇ ਕੇ ਸਨਮਾਨਿਤ ਕੀਤਾ ਹੈ ਸਰ ਜਿਸ ਤਰ੍ਹਾਂ ਟ੍ਰੈਫਿਕ ਸੰਬੰਧੀ ਸਰਦੀਆਂ ਵਾਗੜੀਆਂ ਨੇ ਧੁੰਦ ਦੇ ਦੇਖਣ ਮਿਲ ਜੇਗਾ ਸਭ ਯਾਰ ਲੋਕਾਂ ਨੂੰ ਟ੍ਰੈਫਿਕ ਦੇ ਨਿਯਮਾਂ ਬਾਰੇ ਕਿਵੇਂ ਅਵੇਅਰ ਕਰਨਾ ਚਾਹੀਦਾ ਹੈ ਠੀਕ ਹੈ ਦੇਖੋ ਉਸ ਲੜੀ ਦੇ ਤਹਿਤ ਅੱਜ ਅਸੀਂ ਰਿਫਲੈਕਟਰ ਵੀ ਲਾਏ ਨੇ ਕਿਉਂਕਿ ਤੁਹਾਨੂੰ ਦਾ ਮੌਸਮ ਹੈ ਪਿੱਛੇ ਜਿਹੜੇ ਟਰੈਕਟਰ ਟਰਾਲੀਆਂ ਹੁੰਦੀਆਂ ਨੇ ਉਹਦੇ ਮਿੱਟੀ-ਮਿੱਟੀ ਪਾ ਕੇ ਨਾ ਰਿਫਲੈਕਸ਼ਨ ਘਟ ਜਾਂਦੀ ਹੈ ਪਤਾ ਨਹੀਂ ਚੱਲਦਾ ਵੀ ਇਹ ਟਰਾਲੀ ਜਾ ਰਹੀ ਹੈ ਨਹੀਂ ਜਾ ਰਹੀ ਹੈ ਉਸ ਲੜੀ ਦੇ ਤਹਿਤ ਅਸੀਂ ਸਾਡੇ ਭਾਰਤ ਕੰਬਾਈਨ ਵਾਲੇ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਉਹਨਾਂ ਨੇ ਸਾਨੂੰ ਰਿਫਲੈਕਟਰ ਬਣਾ ਕੇ ਦਿੱਤੇ ਤੇ ਉਸ ਲੜੀ ਦੇ ਤਹਿਤ ਅਸੀਂ ਰਿਫਲੈਕਟਰ ਵੀ ਲਾਏ ਤਾਂ ਕਿ ਨਵੇਂ ਸਾਲ ਦਾ ਲੋਕਾਂ ਨੂੰ ਤੋਹਫਾ ਦਿੱਤਾ ਜਾ ਸਕੇ ਤੁਸੀਂ ਕੀ ਅਪੀਲ ਕਰੋਗੇ ਐਸੇ ਕਈ ਰੂਲ ਨਾ ਤੋੜਦੇ ਨਜ਼ਰ ਆਦੇ ਆਂ ਕਿ ਲੋਕਾਂ ਨੂੰ ਕੀ ਨਸੇ ਦੇਣਾ ਮੈਂ ਸਭ ਤੋਂ ਪਹਿਲਾਂ ਅੱਜ ਨਵਾਂ ਸਾਲ ਆ ਉਹਦੀ ਸਾਰਿਆਂ ਨੂੰ ਵਧਾਈ ਦੇਣਾ ਚਾਹਨਾ ਮਾਨੇ ਹੋਗੇ ਐਸਐਸਪੀ ਸਾਹਿਬ ਵੱਲੋਂ ਵੀ ਇਹ ਜਿਹੜੇ ਪਟਿਆਲਾ ਦੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਨੇ ਉਹਨਾਂ ਵੱਲੋਂ ਤੇ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਮੈਂ ਇਹੀ ਬੇਨਤੀ ਕਰਾਂਗਾ ਕਿ ਸੇਫਟੀ ਸੇਵਜ਼ ਵੀ ਆਪਣੀ ਸੁਰੱਖਿਆ ਲਈ ਤੁਸੀਂ ਆਪ ਜ਼ਿੰਮੇਵਾਰ ਹੋਣੇ ਚਾਹੀਦੇ ਹੋ ਬਿਕੋਜ਼ ਇਸ বেলਟ ਬੰਨਣੀ ਹੈ ਤਾਂ ਤੁਹਾਡੀ ਸੇਫਟੀ ਹੈ ਹੈਲਮਟ ਪਾਣਾ ਤਾਂ ਤੁਹਾਡੀ ਪਰਸਨਲ ਸੇਫਟੀ ਹੈ ਸਾਨੂੰ ਚਾਰਾਂਨ ਕੱਟ ਕੇ ਤੁਹਾਨੂੰ ਇਹ ਤੁਹਾਡੇ ਜਿਹੜੀਆਂ ਪਰਸਨਲ ਸੇਫਟੀਆਂ ਨੇ ਇਹ ਯਾਦ ਕਰਾਉਣੀਆਂ ਪੈਂਦੀਆਂ ਨੇ ਮੈਂ ਰਿਕਵੈਸਟ ਕਰੂੰਗਾ ਬੱਚਿਆਂ ਨੂੰ ਖਾਸ ਕਰਕੇ ਵੀ ਆਪਣਾ ਵੱਧ ਤੋਂ ਵੱਧ ਆਪਣਾ ਸੇਫਟੀ ਦਾ ਧਿਆਨ ਰੱਖਣ ਸੀਟ ਬੈਲਟ ਬੰਨ ਕੇ ਡਰਾਈਵ ਕਰੋ ਤੇ ਹੈਲਮਟ ਪਾ ਕੇ ਡਰਾਈਵ ਕਰੋ